ਮੈਂ ਪਿੱਛੇ ਜੇ ਕੱਲ ਪਰਸੋਂ ਇੱਕ ਮੁੰਡੇ ਦੀ ਵੀਡੀਓ ਦੇਖੀ, ਉਹ ਸ਼ਾਇਦ ਬਠਿੰਡੇ ਸਾਈਡ ਦਾ, ਤੇ ਉਹਦੀ ਉਮਰ ਮੇਰੇ ਖਿਆਲ ਪੰਦਰਾਂ ਸੋਲਾਂ ਸਾਲ ਹੈ, ਤੇ ਉਹ ਪਹਿਲਾ ਕਲਾਕਾਰ ਸੀ, ਹੁਣ ਉਹ ਵੀ ਬਾਬਾ ਬਣਿਆ ਬੈਠਾ।
ਜੀ। ਕ
ਜਿਹੜਾ ਸਿਰ ਘੁਮਾਉਂਦੇ ਨੇ ਲੋਕ, ਅਸੀਂ ਅਕਸਰ ਵੇਖਦੇ ਹਾਂ ਕਿ ਸਿਰ ਘੁਮਾ ਕੇ ਵੀ ਰੱਬ ਮਿਲਦਾ। ਮਤਲਬ ਉਹ ਕਿਉਂ ਸੌਂਪ ਦਿੰਦੇ ਨੇ, ਆਪਣੀ ਮਿਹਨਤ ਕਰਦੇ ਨੇ, ਵੀਹ ਵੀਹ ਸਾਲ ਸਿੱਖਦੇ ਨੇ, ਫਿਰ ਉਹ ਬਾਬਿਆਂ ਕੋਲੇ ਜਾ ਕੇ ਸਮਰਪਿਤ ਕਿਉਂ ਹੋ ਜਾਂਦੇ ਨੇ ਵੀ ਬਾਬਾ ਜੀ ਤੁਸੀਂ ਹੋ ਸਾਡੇ, ਜਿਹੜੀ ਮੇਰੀ ਮਿਹਨਤ ਆ ਉਹ ਵੀ ਪਿੱਛੇ ਰਹਿ ਗਈ ਹੈ।
ਹੂੰ। ਵੀ ਪ ਮੇਰੀ ਇਹ ਆਦਤ ਨਹੀਂ ਹੁੰਦੀ ਕਿ ਮੈਂ ਇੱਥੇ ਸੋਸ਼ਲ ਮੀਡੀਆ 'ਤੇ ਕਹੀ ਜਾਵਾਂ ਵੀ ਮੈਂ ਬਹੁਤ ਗਰੀਬ ਹੈ ਅਤੇ ਮੇਰੀ ਮਦਦ ਕਰੋ। ਥੋੜ੍ਹੀ ਸਕਦੇ ਹਾਂ।
ਤੁਸੀਂ ਨਹੀਂ ਫੜਨੀ ਬੰਦੂਕ ਹੁਣ ਹੱਥ 'ਚ। ਕੀ ਆ, ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਰਿਐਲਿਟੀ ਸ਼ੋਆਂ 'ਚ ਪੈਸਾ ਚੱਲਦਾ। ਉਹ ਦੱਸੋ ਜਿਹੜਾ ਜਿਹੜਾ ਸੈੱਟ ਤੇ ਨਾ ਬੜਾ ਜਦੋਂ ਤੁਸੀਂ ਗਾਉਂਦੇ ਹੋ ਤੇ ਇੱਕ ਦੂਜੇ ਦੇ ਗਲਮਾਂ ਫੜਨ ਤੱਕ ਆਉਂਦੇ ਆ, ਕਦੇ ਸਲੀਮ ਜੀ ਕਦੇ ਕਿੱਟੂ ਜੀ, ਵੀ ਐ ਨਹੀਂ ਐ ਹੋ ਗਿਆ, ਉਹ ਅਸਲੀ ਹੁੰਦਾ ਸਾਰਾ?
ਹੂੰ ਹੂੰ। ਹਾਂ, ਉਸ ਗੱਲ ਤੋਂ ਮੈਨੂੰ ਡਾਂਟ ਪਈ ਸੀਗੀ ਵੀ ਤੂੰ।
ਨਹੀਂ, ਕਿਹਨੇ ਡਾਂਟਿਆ, ਕਿਹਨੇ? ਸਲੀਮ ਜੀ ਨੇ?
ਹਾਂ, ਸਲੀਮ ਭਾਜੀ ਤੇ ਮਨਮੋਹਨ ਵਾਰਸ ਜੀ ਸੀ। ਘਰ ਜਾਣਾ।
ਨਹੀਂ ਕਦੇ ਡਾਂਟ ਵੀ ਪਈ ਫਿਰ ਉਸ ਜੱਜਾਂ ਤੋਂ? ਕਈ ਵਾਰੀ off the record, on the record, ਕਿਹੜੀ ਹੈ ਜਿਹੜੀ ਕੋਈ ਗੱਲ ਕਹੀ ਹੋਵੇ ਉਹਨਾਂ?
ਮੈਨੂੰ ਹਾਂ, ਵੈਸੇ ਮੇਰੀਆਂ ਸਾਰੀਆਂ ਪਰਫੋਰਮੈਂਸਾਂ ਮਾਲਕ ਦੀ ਕਿਰਪਾ ਨਾਲ ਵਧੀਆ ਰਹੀਆਂ। ਮੇਰੀ ਇੱਕ ਪਰਫੋਰਮੈਂਸ ਸੀਗੀ, ਉਹ ਦਰਅਸਲ ਕੀ ਸੀਗੀ, ਮੈਂ ਇੱਕ ਗੀਤ ਗਾਇਆ ਸੀ, ਹੂੰ, ਕੋਠੇ ਤੇ ਕਾਂ ਏ, ਮਿਲਣਾ ਤੇ ਰੱਬ ਨੂੰ ਏ, ਮਿਲਣਾ ਤੇ ਰੱਬ ਨੂੰ ਏ, ਤੇਰਾ ਪਿਆਰ ਬਹਾਨਾ ਏ।
ਹੂੰ ਹੂੰ ਹੂੰ
ਇਹਦੇ ਵਿੱਚ ਕੀ ਸੀ, ਮੈਂ ਇੱਕੋ ਹਰਕਤ ਵਾਰੀ-ਵਾਰੀ ਲਾਈ ਹੈ, ਜਿੱਦਾਂ ਕਿ ਹਰ ਇੱਕ ਅੰਤਰੇ 'ਚ ਕੋਠੇ ਤੇ ਕਾਂ ਏ, ਬਦਲਿਆ ਨਹੀਂ।
ਹੂੰ ਹਾਂ, ਬਦਲਿਆ ਨਹੀਂ। ਹੂੰ
ਉਹਦੇ ਵਿੱਚ ਮੈਨੂੰ ਇਹ ਡਾਂਟ ਪਈ, ਉਹ ਕਹਿੰਦੇ ਵੀ ਗਾਣੇ ਦਾ ਇੱਕ ਨਾ ਮੂਡ ਹੁੰਦਾ, ਵੀ ਜੇ ਆਪਾਂ ਇੱਕੋ ਹਰਕਤ ਨੂੰ ਵਾਰੀ-ਵਾਰੀ ਲਾਈ ਜਾਵੇ ਜਾਂ ਬਾਹਲਾ ਹੀ ਕਾਨ, ਉਹਨਾਂ ਦਾ ਕਹਿਣ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਉੱਥੇ ਹਰਕਤ ਲਾਓ ਜਿੱਥੇ ਜ਼ਰੂਰਤ ਹੈ, ਹੈ ਨਾ, ਫੀਲ ਦੀ ਵੀ ਇੱਕ ਵੈਲਿਊ ਹੈ।
ਹੂੰ ਹੂੰ ਹੂੰ
ਹਾਂ, ਉਸ ਗੱਲ ਤੋਂ ਮੈਨੂੰ ਡਾਂਟ ਪਈ ਸੀਗੀ ਵੀ ਤੂੰ।
ਨਹੀਂ, ਕਿਹਨੇ ਡਾਂਟਿਆ, ਕਿਹਨੇ? ਸਲੀਮ ਜੀ ਨੇ?
ਹਾਂ, ਸਲੀਮ ਭਾਜੀ ਤੇ ਮਨਮੋਹਨ ਵਾਰਸ ਜੀ ਸੀਗੇ ਉੱਦਣ ਜੱਜ ਆਏ, ਅਤੇ ਉਹਨਾਂ ਵੱਲੋਂ ਮੈਨੂੰ ਇਹ ਚੀਜ਼, ਮਤਲਬ ਡਾਂਟ ਨਹੀਂ ਕਹਿ ਸਕਦੇ, ਇੱਕ ਆਪਾਂ ਉਹਨਾਂ ਦਾ ਇੱਕ ਉਹ ਕਹਿ ਸਕਦੇ ਵੀ ਸ਼ਿਕਸ਼ਾ ਉਹਨਾਂ ਨੇ ਦਿੱਤੀ ਵੀ ਇੱਦਾਂ ਨਹੀਂ ਕਰਨਾ, ਵੀ ਤੁਸੀਂ ਵਰਾਇਟੀ ਪੇਸ਼ ਕਰੋ ਗਾਣੇ 'ਚ, ਹੈ ਨਾ।
ਠੀਕ ਹੈ। ਹੂੰ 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 ਠੀਕ ਹੈ।
ਬਾਕੀ ਉਹ ਤੋਂ ਬਾਅਦ ਵਧੀਆ ਚੱਲਦਾ ਰਿਹਾ, ਅੱਜ ਤੁਹਾਡੇ ਸਾਹਮਣੇ।
ਅੱਛਾ, ਕੀ ਕੀ ਲੱਗਦਾ ਹੁਣ ਬੰਟੀ, ਕਿਹੋ ਜਿਹਾ ਮਾਹੌਲ ਲੱਗਦਾ ਤੁਹਾਨੂੰ ਵੀ ਮੇਰਾ ਅੱਗੇ ਫਿਊਚਰ ਇਹ ਹੋਊਗਾ, ਬੰਦੇ ਦੇ ਮਨ ਦੇ ਵਿੱਚ ਹੁੰਦੀਆਂ ਕੀ ਕੀ ਹੈਗਾ ਵੀ ਯਾਰ ਬੰਟੀ ਨੇ ਵੱਡੀਆਂ ਗੱਡੀਆਂ ਲੈਣੀਆਂ ਜਾਂ ਫਿਰ ਗਾਇਕੀ ਵਾਲੇ ਪਾਸੇ ਕੀ ਆ ਤੁਹਾਡਾ?
ਦੇਖੋ ਭਾਜੀ, ਸੁਪਨੇ ਤਾਂ ਆਪਣੇ ਬਹੁਤ ਹੈ, ਹੈ ਨਾ।
ਹੂੰ
ਚਲੋ ਅੱਜ ਵੀ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ, ਪਰ ਮੈਂ ਇੱਥੇ ਹੀ ਫੁੱਲ ਸਟੋਪ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ
ਜੇ ਮੈਂ ਵੋਇਸ ਆਫ ਪੰਜਾਬ ਬਣ ਗਿਆ ਤਾਂ ਮੈਂ ਉਸ ਚੀਜ਼ ਨੂੰ ਸਿਰ 'ਤੇ ਨਹੀਂ ਲਿਆ ਕਿ ਮੈਂ ਬਣ ਗਿਆ।
ਹੂੰ ਹੂੰ ਤਾਂ ਪ੍ਰੋਗਰਾਮ ਮੈਂ ਤੁਹਾਡੇ ਦੇਖਦਾ, ਤੁਸੀਂ ਜਗਰਾਤੇ ਵੀ ਕਰਦੇ ਹੋ, ਹੋਰ ਵੀ ਪ੍ਰੋਗਰਾਮਾਂ ਤੇ ਜਾਂਦੇ ਹੋ, ਤਾਂ ਕੀ ਦੇਖ ਕੇ ਕੀ ਜਾਂਦੇ ਹੋ?
ਜੀ। ਜੀ।
ਕਿਉਂਕਿ ਬਹੁਤ ਵਾਰੀ ਇਹ ਹੁੰਦਾ ਵੀ ਜਿਹੜੇ ਨਵੇਂ ਕਲਾਕਾਰ ਆ, ਹੁਣ ਨਵੇਂ ਬਾਬੇ ਵੀ ਆ ਰਹੇ ਆ ਤੇ ਨਵੇਂ ਕਲਾਕਾਰ ਆ ਰਹੇ ਆ, ਤੁਸੀਂ ਇਸ ਚੀਜ਼ ਬਾਰੇ ਕੀ?
ਜੀ। ਜੀ ਜੀ।
ਮੈਂ ਪਿੱਛੇ ਜੇ ਕੱਲ ਪਰਸੋਂ ਇੱਕ ਮੁੰਡੇ ਦੀ ਵੀਡੀਓ ਦੇਖੀ, ਉਹ ਸ਼ਾਇਦ ਬਠਿੰਡੇ ਸਾਈਡ ਦਾ, ਤੇ ਉਹਦੀ ਉਮਰ ਮੇਰੇ ਖਿਆਲ ਪੰਦਰਾਂ ਸੋਲਾਂ ਸਾਲ ਹੈ, ਤੇ ਉਹ ਪਹਿਲਾ ਕਲਾਕਾਰ ਸੀ, ਹੁਣ ਉਹ ਵੀ ਬਾਬਾ ਬਣਿਆ ਬੈਠਾ।
ਜੀ। <laughs> ਇਹਦੇ ਬਾਰੇ ਹੁਣ ਕੀ ਕਹਿ ਸਕਦੇ ਆ ਭਾਜੀ, ਇਹ ਹੁਣ ਉਹਨਾਂ 'ਤੇ ਡਿਪੈਂਡ ਹੈ ਨਾ ਬਾਬਾ ਬਣ।
ਨਹੀਂ ਨਹੀਂ, ਲੱਗ ਲੱਗਦਾ ਵੀ ਜੇ ਬਾਬਿਆਂ ਵਾਲੇ ਕੰਮ 'ਚ ਤੁਹਾਨੂੰ ਲੱਗਦਾ ਵੀ ਬਹੁਤ ਪੈਸਾ ਜਾਂ ਫੇਮ ਆ, ਜਾਂ ਜਿਸ ਕਰਕੇ ਜਿਹੜੀ ਨਵੀਂ ਜਨਰੇਸ਼ਨ ਆ ਉਹ ਵੀ ਬਾਬੇ ਬਣੀ ਜਾਂਦੇ ਆ?
ਇਹ ਭਾਜੀ ਇਹ ਇਹ ਇੱਕ ਕੋਈ ਮੈਂ ਤੁਹਾਨੂੰ ਉਹੀ ਗੱਲ ਦੱਸਦਾ ਵੀ ਜੇ ਆਪਾਂ ਰੱਬ ਵਾਲੇ ਪਾਸੇ ਗੱਲ ਕਰਨ ਹੀ ਲੱਗੇ, ਕੋਈ ਮਜ਼ਾਕ ਨਹੀਂ।
ਹੂੰ
ਜੇ ਕੋਈ ਬਾਬਾ ਬਣ ਵੀ ਰਿਹਾ ਨਾ, ਬਾਬਾ ਵੀ ਉਹੀ ਬਣ ਸਕਦਾ ਜਿਹ 'ਚ ਉਹ ਸਮਰੱਥਾ ਹੈ ਨਾ।
ਹੂੰ ਨਹੀਂ, ਪਰ ਰੀਲਾਂ ਪਾ ਕੇ ਥੋੜੀ ਬਾਬਾ ਬਣਿਆ ਜਾਂਦਾ।
ਉਹ ਅੱਜ ਕੱਲ੍ਹ ਫਿਰ ਮਾਡਰਨ ਟਾਈਪ ਚੱਲ ਰਿਹਾ ਨਾ, ਅੱਜ ਕੱਲ੍ਹ ਰੀਲਾਂ ਵਾਲਾ ਸਿਸਟਮ ਜ਼ਿਆਦਾ ਹੈ ਹੈ ਨਾ।
ਹੂੰ
ਪਰ ਜਿਹੜਾ ਬਾਬਾ ਹੁੰਦਾ, ਜਿਹੜਾ ਅਸਲ ਦੇ ਵਿੱਚ ਆਪਾਂ ਕਹਿ ਦਿੰਦੇ ਨਾ ਫਕੀਰ, ਉਹਨੂੰ ਸੋਸ਼ਲ ਮੀਡੀਆ ਨਾਲ।
ਪਰ ਲੱਗਦਾ ਹੁਣ ਬਾਬੇ ਵੀ ਡਿਜੀਟਲ ਮਾਰਕੀਟਿੰਗ ਕਰਦੇ ਆ ਆਪਦੀ।
ਹੁਣ ਤੁਸੀਂ ਮੈਨੂੰ ਕਿਸੇ ਹੋਰ ਪਾਸੇ ਨਾ ਲੈ ਕੇ ਜਾਓ, ਬਸ ਠੀਕ ਹੈ, ਵਧੀਆ।
ਨਹੀਂ ਬੰਟੀ, ਬੰਟੀ ਤੁਸੀਂ ਜਦੋਂ ਜਾਂਦੇ ਹੋ ਤੁਸੀਂ ਕੀ ਦੇਖਦੇ ਹੋ? ਕਈ ਥਾਈਂ ਅਸੀਂ ਦੇਖਦੇ ਹਾਂ ਵੀ ਬਾਬਿਆਂ ਨੇ ਇੱਦਾਂ ਸਿਗਰਟਾਂ ਦਾ ਬਣਾਇਆ ਹੁੰਦਾ ਮੋਰਚਾ ਤੇ ਲੱਗੇ ਹੁੰਦੇ ਨੇ ਅੱਗੇ, ਤੁਹਾਡੇ ਵਰਗੇ ਕਲਾਕਾਰ ਕਈ ਅਸੀਂ ਦੇਖਦੇ ਹਾਂ ਗਾਉਂਦੇ ਹਾਂ, ਫਿਰ ਬੰਟੀ ਜਾਂਦਾ ਇਹਨਾਂ ਸਟੇਜਾਂ ਤੇ?
ਹੂੰ। ਭਾਜੀ ਇਹ ਕੰਮ ਹੈ, ਜਾਣਾ ਪੈਂਦਾ ਹੈ ਨਾ, ਕਿਉਂਕਿ ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਹੁਣ ਸ- ਅਸੀਂ ਸਾਨੂੰ ਲੋੜ ਵੀ ਹੈ, ਹੁਣ ਸਾਡਾ ਕੰਮ ਹੀ ਇਹ ਹੈ, ਹੁਣ ਅਸੀਂ ਕਿੱਧਰੋਂ ਕਮਾਈਏ ਹੈ ਨਾ।
ਹੂੰ ਹੂੰ ਠੀਕ ਹੈ।
ਸਾਡੀ ਵੀ ਜੇ ਮੈਂ ਛੱਡ ਦੂੰਗਾ ਜਾਣਾ ਤੇ ਮੈਂ ਬੈਠਾ ਰਹਿ ਜਾਊਂਗਾ, ਉਹ ਕਿਸੇ ਹੋਰ ਨੂੰ ਗਵਾ ਦੇਣਗੇ।
ਨਹੀਂ ਪਰ ਲੱਗਦਾ ਨਹੀਂ ਹੈਗਾ ਵੀ ਬੰਟੀ ਕਰਕੇ ਤਾਂ ਚਾਰ ਬੰਦੇ ਹੋਰ ਜਾਣਗੇ? ਹੂੰ ਠੀਕ ਹੈ। ਨਹੀਂ ਲੱਗਦਾ ਫਿਰ ਬੰਟੀ ਭੀੜ ਦਾ ਸ਼ਿਕਾਰ ਬਣ ਜੂਗਾ ਇਹ ਤਾਂ?
ਮੈਂ ਉਹੀ ਗੱਲ ਕਹਿਣਾ ਨਾ ਵੀ ਜੇ ਮੈਂ ਜਾਣਾ ਛੱਡ ਦੂੰਗਾ ਤੇ ਉਹ ਕੰਮ ਤਾਂ ਚੱਲਦਾ ਹੀ ਰਹਿਣਾ, ਮੈਂ ਜਾਣਾ ਛੱਡ ਦੂੰਗਾ, ਮੈਂ ਬਹਿ ਜਾਊਂਗਾ।
ਨਹੀਂ, ਪਰ ਤੁਸੀਂ ਆਪਣਾ ਫਰਜ਼ ਨਹੀਂ ਸਮਝਦੇ?
ਫਰਜ਼ ਤਾਂ ਸਮਝਦੇ ਆ ਭਾਜੀ, ਪਰ ਹੁਣ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ ਬਹੁਤ ਸੂਝਵਾਨ ਲੋਕ ਬੈਠੇ ਆ ਹੈ ਨਾ।
ਠੀਕ ਹੈ।
ਅਤੇ ਮੈਂ ਤਾਂ ਹਜੇ ਸਿੱਖ ਰਿਹਾ, ਮੈਨੂੰ ਕੋਈ ਇਸ ਚੀਜ਼ ਬਾਰੇ ਮੈਂ ਐਵੇਂ ਕਹਿ ਦਾ ਹੈ ਨਾ, ਮੈਂ ਟਿੱਪਣੀ ਕਰਦਾ ਕਿ ਉਹ ਇੱਦਾਂ ਦੇ ਨੇ, ਉਹ ਇੱਦਾਂ ਦੇ ਨੇ, ਅਤੇ ਫਿਰ ਇਹ ਚੀਜ਼ ਦਾ
ਹੂੰ ਨਹੀਂ ਨਹੀਂ, ਤੁਹਾਨੂੰ ਕੀ ਲੱਗਦਾ ਵੈਸੇ, ਮੈਂ ਤੁਹਾਡੇ ਤੋਂ ਇੱਕ ਪੁੱਛ ਰਿਹਾ ਕਿ ਮਤਲਬ ਹੱਥ ਦੇ ਵਿੱਚ ਸਿਗਰਟ ਪੀ ਕੇ ਰੱਬ ਮਿਲ ਜਾਂਦਾ?
ਮੇਰੇ ਖਿਆਲ ਨਾਲ ਤਾਂ ਨਹੀਂ ਮਿਲਦਾ। ਸਿਗਰਟ ਪੀਣ ਨਾਲ ਤਾਂ ਰੱਬ ਨਹੀਂ ਮਿਲ ਸਕਦਾ, ਸਿਗਰਟ ਪੀਣ ਨਾਲ ਰੱਬ ਕਿੱਦਾਂ ਮਿਲ ਸਕਦਾ ਹੈ ਨਾ।
ਹੂੰ
ਰੱਬ ਮਿਲਣ ਦੀ ਜਿਹੜੀ ਇੱਕ
ਜਿਹੜਾ ਸਿਰ ਘੁਮਾਉਂਦੇ ਨੇ ਲੋਕ, ਅਸੀਂ ਅਕਸਰ ਵੇਖਦੇ ਹਾਂ ਕਿ ਸਿਰ ਘੁਮਾ ਕੇ ਵੀ ਰੱਬ ਮਿਲਦਾ।
ਭਾਜੀ ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਕਿਉਂਕਿ ਮੇਰਾ ਇਹ ਵਿਸ਼ਾ ਨਹੀਂ, ਮੇਰਾ ਵਿਸ਼ਾ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਤੁਸੀਂ ਜਾਣਦੇ ਹੋ, ਤੁਸੀਂ ਦੇਖਦੇ ਹੋ, ਤੁਹਾਨੂੰ ਕੁਛ ਤਾਂ ਅਬਜ਼ਰਵ ਕਰਿਆ ਹੋਣਾ ਜਿਹੜੇ ਉੱਥੇ ਇੰਨੇ ਲੋਕ ਨੇ ਇੱਕ ਬੰਦੇ ਤੇ ਡਿਪੈਂਡ ਨੇ, ਤੁਹਾਨੂੰ ਲੱਗਦਾ ਹੈਗਾ ਵੀ ਪੰਜਾਬ ਨੂੰ ਇਸ ਡੇਰਾਵਾਦ ਨੇ ਬਹੁਤ ਪਿੱਛੇ ਲੈ ਕੇ ਆਂਦਾ?
ਹਾਂ, ਬਿਲਕੁਲ ਹੁੰਦਾ। ਹਾਂ, ਜਿੱਦਾਂ ਹੁਣ ਅਸੀਂ ਕਿਸੇ ਵੀ ਪ੍ਰੋਗਰਾਮ 'ਤੇ ਜਾਈਦਾ, ਕਈ ਵਾਰੀ ਇਸ ਤਰੀ ਤਰੀਕੇ ਦੀ ਸਿਚੁਏਸ਼ਨ ਬਣ ਜਾਂਦੀ ਹੈ ਕਿ ਅਸੀਂ ਗਾ ਰਹੇ ਹੁੰਦੇ ਹਾਂ ਤਾਂ ਉਹ ਸਾਹਮਣੇ ਚੱਲ ਪੈਂਦਾ ਸਿਸਟਮ ਹੈ ਨਾ, ਸਿਰ ਘੁਕਾਉਣ ਵਾਲਾ ਜਾਂ ਸਿਗਰਟ ਵਾਲਾ ਕੰਮ ਵੀ ਚੱਲ ਪੈਂਦਾ।
ਹੂੰ ਹੂੰ
ਪਰ ਉਹ ਹੁਣ ਅਸੀਂ ਉਹਨਾਂ ਨੂੰ ਇਹ ਨਹੀਂ ਨਾ ਕਹਿ ਸਕਦੇ ਭਾਈ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ ਹੈ ਨਾ, ਜਾਂ ਤੁਸੀਂ ਇਹ ਸਿਗਰਟ ਛੱਡ ਦਿਓ।
ਹੂੰ ਨਹੀਂ ਤੁਸੀਂ ਪਤਾ ਕਰਕੇ ਨਹੀਂ ਜਾਂਦੇ ਵੀ ਪ੍ਰੋਗਰਾਮ ਕਿੱਥੇ ਆ, ਉਹ ਬਾਬਾ ਕਿੰਨੇ ਚਿਰ ਪੁਰਾਣਾ ਜਾਂ ਉੱਥੇ ਕੀ ਉੱਥੇ ਰਹਿਤ ਮਰਿਆਦਾ ਉੱਥੇ ਕੀ ਹੈ?
ਨਹੀਂ ਭਾਜੀ, ਇੱਦਾਂ ਦੀ ਕੋਈ ਅਸੀਂ, ਕਿਉਂਕਿ ਸਾਨੂੰ ਜਿੱਦਾਂ ਉਹਨਾਂ ਦੇ ਮੈਨੇਜਮੈਂਟ ਦੀ ਕਾਲ ਆਉਂਦੀ ਹੈ ਹੈ ਨਾ, ਸਾਡੇ ਵੀ ਕਈ ਮੈਨੇਜਮੈਂਟ 'ਚ ਬੰਦੇ ਹੈਗੇ ਜਾਂ ਅਸੀਂ ਖੁਦ ਵੀ ਗੱਲ ਕਰ ਲੈਂਦੇ ਹਾਂ, ਅਤੇ ਅਸੀਂ ਤਾਂ ਪ੍ਰੋਗਰਾਮ 'ਤੇ ਜਾਂਦੇ, ਅਸੀਂ ਤਾਂ ਆਪਦਾ ਧਾਰਮਿਕ ਸਮਝ ਕੇ ਜਾਂਦੇ ਹਾਂ ਹੈ ਨਾ।
ਹੂੰ ਹੂੰ ਹੂੰ
ਜੇ ਹੁਣ ਉੱਥੇ ਰੱਬ ਦੀ ਗੱਲ ਹੀ ਹੁੰਦੀ, ਅਸੀਂ ਤਾਂ ਆਪਦਾ ਰੱਬ ਵਾਲਾ ਗੀਤ ਗਾਉਣਾ, ਕੋਈ ਸੂਫੀਆਨਾ ਮੈਟਰ।
ਨਹੀਂ ਰੱਬ ਰੱਬ ਧੂੰਏਂ ਦੇ ਵਿੱਚ ਤਾਂ ਨਹੀਂ ਆਉਂਦਾ ਹੋਣਾ ਮੇਰੇ ਖਿਆਲ ਨਾਲ।
ਬਿਲਕੁਲ, ਇਹ ਤਾਂ ਗੱਲ ਤੁਹਾਡੀ ਸੱਚ ਹੈ। ਤੁਸੀਂ ਉਹੀ ਗੱਲ ਵੀ ਇਹਨਾਂ ਚੀਜ਼ਾਂ ਨੂੰ ਕਰਨ ਲਈ ਬਹੁਤ ਸੂਝਵਾਨ ਲੋਕ ਬੈਠੇ ਆ।
ਹੂੰ ਠੀਕ ਹੈ।
ਮੈਨੂੰ ਮੈਂ ਜਿੰਨੀ ਕੁ ਮੈਨੂੰ ਨੌਲੇਜ ਹੈ, ਮੈਂ ਉਸ ਹਿਸਾਬ ਨਾਲ ਇਹ ਤੁਹਾਨੂੰ ਕਹਿ ਰਿਹਾ ਕਿ ਵੀ ਜ਼ਰੂਰੀ ਨਹੀਂ ਕਿ ਰੱਬ ਸਿਗਰਟ ਨਾਲ ਮਿਲੇ, ਹੈ ਨਾ।
ਹੂੰ
ਇਹ ਚੀਜ਼ਾਂ ਦੇ ਹੋਰ ਵੀ ਬਹੁਤ ਹੈਗੇ ਆ, ਪਰ ਸਿੰਪਲਸਿਟੀ ਨਾਲ ਵੀ ਬਥੇਰੀ ਭਗਤੀ ਕੀਤੀ ਜਾ ਸਕਦੀ ਹੈ।
ਹੂੰ
ਕੋਈ ਐਸੀ ਗੱਲ ਨਹੀਂ, ਆਪਾਂ ਗੁਰੂ ਗੁਰੂ ਘਰ ਜਾਂਦੇ ਹਾਂ।
ਨਹੀਂ, ਪਰ ਪਰ ਅਸ- ਮੈਨੂੰ ਇਹ ਦੱਸੋ ਵੀ ਕਲਾਕਾਰ ਕਿਉਂ ਜਾਂਦੇ, ਮਤਲਬ ਉਹ ਕਿਉਂ ਸੌਂਪ ਦਿੰਦੇ ਨੇ, ਆਪਣੀ ਮਿਹਨਤ ਕਰਦੇ ਨੇ, ਵੀਹ ਵੀਹ ਸਾਲ ਸਿੱਖਦੇ ਨੇ, ਫਿਰ ਉਹ ਬਾਬਿਆਂ ਕੋਲੇ ਜਾ ਕੇ ਸਮਰਪਿਤ ਕਿਉਂ ਹੋ ਜਾਂਦੇ ਨੇ ਵੀ ਬਾਬਾ ਜੀ ਤੁਸੀਂ ਹੋ ਸਾਡੇ, ਜਿਹੜੀ ਮੇਰੀ ਮਿਹਨਤ ਆ ਉਹ ਵੀ ਪਿੱਛੇ ਰਹਿ ਗਈ ਆ?
ਹੂੰ। ਕਿਤੇ ਨਾ ਕਿਤੇ ਇਹ ਪਬਲਿਸਿਟੀ ਦੀ ਵੀ ਆਪਾਂ ਗੱਲ ਕਹਿ ਸਕਦੇ।
ਹੂੰ
ਕਈ ਵਾਰੀ ਜਿੱਦਾਂ ਕਿ ਹੁਣ ਕਈ ਹੁਣ ਅਸੀਂ ਜਿਵੇਂ ਸ਼ੁਰੂਆਤ ਹੀ ਕਰ ਰਹੇ ਹਾਂ, ਹੈ ਨਾ, ਮੈਂ ਸਾਡੀ ਗੱਲ ਕਰਦਾ ਜਾਂ ਮੇਰੇ ਨਾਲ ਹੋਰ ਵੀ ਕਈ ਮੁੰਡੇ ਆ, ਹੈ ਨਾ, ਉਹਨਾਂ ਨੂੰ ਲੋੜ ਆ, ਉਹਨਾਂ ਨੂੰ ਅੱਜ ਲੋੜ ਹੈ, ਉਹਨਾਂ ਨੂੰ ਪੈਸੇ ਦੀ ਵੀ ਲੋੜ ਆ, ਉਹਨਾਂ ਨੂੰ ਪਬਲਿਸਿਟੀ ਦੀ ਵੀ ਲੋੜ ਆ, ਤਾਂ ਜੋ ਉਹਨਾਂ ਨੂੰ ਲੋਕ ਜਾਣਨ ਅਤੇ ਉਹਨਾਂ ਨੂੰ ਪ੍ਰੋਗਰਾਮ ਆਉਣ।
ਹੂੰ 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 ਠੀਕ ਹੈ। ਹੂੰ ਨਹੀਂ ਲੱਗਦਾ ਨਹੀਂ ਹੈਗਾ ਵੀ ਇਹ ਕ- ਕੰਮ ਆ ਜਿਹੜਾ ਪਿੰਡ ਦੇ ਕਲੱਬਾਂ ਨੂੰ ਕਰਨਾ ਚਾਹੀਦਾ ਸੀ, ਚੰਗੇ ਕਲਾਕਾਰਾਂ ਨੂੰ, ਹੁਣ ਬਾਬਿਆਂ ਨੇ ਤਾਂ ਕਰਨਾ ਹੀ ਆ ਫਿਰ, ਕਿਉਂਕਿ ਕਿਤੇ ਨਾ ਕਿਤੇ ਹੁਣ ਤੁਸੀਂ ਹੋ, ਤੁਹਾਡੇ ਇਲਾਕੇ ਦੇ ਵੀ ਲੋਕਾਂ ਨੂੰ ਵੀ ਚਾਹੀਦਾ ਵੀ ਬੰਟੀ ਗਾਉਂਦਾ ਨੂੰ ਸਪੋਰਟ ਕਰੇ।
ਬਿਲਕੁਲ ਜੀ।
ਇਲਾਕੇ 'ਚੋਂ ਕਰਦੇ ਆ ਲੋਕ ਤੁਹਾਡੇ?
ਹਾਂਜੀ, ਕਰਦੇ ਆ, ਬਥੇਰਾ ਕਰਦੇ ਵੀ ਆ, ਬਾਕੀ ਕਈ ਜੇ ਨਹੀਂ ਵੀ ਕਰਦੇ ਤੇ ਪਰ ਆਪਣਾ ਸਿਸਟਮ ਚੱਲ ਰਿਹਾ ਮਾਲਕ ਦੀ ਕਿਰਪਾ ਨਾਲ।
ਹੂੰ
ਕੋਈ ਐਸੀ ਮੈਨੂੰ ਕੋਈ ਇਹ ਨਹੀਂ ਗੀ ਵੀ ਪ ਮੇਰੀ ਇਹ ਆਦਤ ਨਹੀਂ ਹੁੰਦੀ ਕਿ ਮੈਂ ਇੱਥੇ ਸੋਸ਼ਲ ਮੀਡੀਆ 'ਤੇ ਕਹੀ ਜਾਵਾਂ ਵੀ ਮੈਂ ਬਹੁਤ ਗਰੀਬ ਹੈ ਅਤੇ ਮੇਰੀ ਮਦਦ ਕਰੋ, ਹੈ ਨਾ।
ਹੂੰ
ਕਈ ਜਿਨ੍ਹਾਂ ਨੇ ਤੁਹਾਡੀ ਮਦਦ ਕਰਨੀ ਆ, ਉਹ ਤੁਹਾਡੀ ਮਦਦ ਕਰਦੇ ਵੀ ਹੈ।
ਹੂੰ।